ਪੰਜਾਬ ਦੇ ਵਿੱਚ ਤੜਕਸਾਰ ਵੱਡਾ ਹਾਦਸਾ ਵਾਪਰ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸਕੂਲੀ ਬੱਚਿਆਂ ਦੇ ਨਾਲ ਭਰੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਦਰਅਸਲ ਸਕੂਲੀ ਬੱਚਿਆਂ ਦੇ ਵਿੱਚ ਉਸ ਸਮੇਂ ਤਰਥੱਲੀ ਮਚ ਗਈ ਜਦੋਂ ਬੱਸ ਆਪਣਾ ਸੰਤੁਲਨ ਗੁਆ ਬੈਠੀ ਅਤੇ ਖੇਤਾਂ ਦੇ ਵਿੱਚ ਜਾ ਪਲਟੀ। ਇਸ ਦੌਰਾਨ ਖੁਸ਼ਕਿਸਮਤੀ ਦੇ ਨਾਲ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ। ਹਾਦਸੇ ਸਮੇਂ schoolbus ਦੇ ਵਿੱਚ ਲਗਭਗ ਚਾਲੀ ਬੱਚੇ ਸਵਾਰ ਸਨ। ਇਹ ਬੱਸ ਸਰਕਾਰੀ ਐਮੀਨੈਂਸ ਸਕੂਲ ਦੀ ਦੱਸੀ ਜਾ ਰਹੀ ਹੈ। ਸੂਤਰਾਂ ਦੇ ਅਨੁਸਾਰ schoolbus ਦਾ ਡਰਾਈਵਰ ਸ਼ਰਾਬੀ ਸੀ। ਇਸ ਦੌਰਾਨ ਅਚਾਨਕ ਬੱਸ ਆਪਣਾ ਸੰਤੁਲਨ ਗੁਆ ਬੈਠੀ ਅਤੇ ਖੇਤਾਂ ਦੇ ਵਿੱਚ ਜਾ ਪਲਟੀ। ਹਾਦਸੇ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਅਤੇ ਬੱਚਿਆਂ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਤੁਰੰਤ ਮੌਕੇ ਤੇ ਪਹੁੰਚੇ ਅਤੇ ਬੱਸ ਦੀਆਂ ਖਿੜਕੀਆਂ ਤੋੜ ਕੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਸਥਾਨਕ ਪੁਲਿਸ ਵੀ ਤੁਰੰਤ ਮੌਕੇ ਤੇ ਪਹੁੰਚ ਚੁੱਕੀ ਹੈ ਅਤੇ ਬੱਚਿਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕੁਝ ਬੱਚੇ ਜ਼ਖਮੀ ਹੋ ਗਏ ਨੇ। ਇਸ ਘਟਨਾ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਬੱਸ ਦੇ ਡਰਾਈਵਰ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਕਿਵੇਂ ਇਹ ਐਕਸੀਡੈਂਟ ਵਾਪਰਿਆ? ਤੁਸੀਂ ਪ੍ਰਤੱਖ ਸੀਗੇ, ਦੇਖਿਆ ਕਿਵੇਂ ਮਗਰ ਆ ਰਹੇ ਸੀ, ਕੀ ਕਿਵੇਂ ਵਾਪਰਿਆ ਇਹ?
ਬੱਸ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਾ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਨਹੀਂ, ਸੀਰੀਅਸ ਹੈ ਨਹੀਂ ਕਿ ਹੁਣ ਢੂਈ ਢਾਈ ਵਿੱਚ ਕੱਚ ਬਹੁਤ ਖੁੱਬੇ ਹੋਏ ਬੱਚਿਆਂ ਦੇ।
ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ ਛੱਬੀ ਸਤਾਈ ਬੱਚੇ ਸੀਗੇ ਜੀ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮਐਨਐਸ ਨਿਹਾਲ ਸਿੰਘ ਵਾਲੇ, ਮਧੇਰ ਰੋਡ ਤੇ ਆ ਦੱਸਦੇ, ਜਿਵੇਂ ਜਿਵੇਂ ਪਤਾ ਲੱਗਦਾ ਹੈਗਾ।
ਨਹੀਂ, ਬੱਚੇ ਆਪਣੇ ਪਿੰਡਾਂ ਤੋਂ ਹੀ ਲੈ ਕੇ ਆ ਰਹੇ ਸੀ ਇਹ?
ਹਾਂਜੀ ਹਾਂਜੀ, ਰਾਮੇ ਦੇ ਵੀ ਬੱਚੇ ਸੀਗੇ, ਸਾਡੇ ਪਿੰਡ ਦੇ ਵੀ ਸੀਗੇ ਜੀ।
ਅੱਛਾ, ਤੁਹਾਡਾ ਕਿਹੜਾ ਪਿੰਡ ਆ?
ਰਾਮਾ ਪਿੰਡ ਆ ਜੀ ਸਾਡਾ।
ਅੱਛਾ, ਇਹ ਆਪਣੇ ਪਿੰਡਾਂ ਦੇ ਬੱਚੇ ਇੱਧਰ ਨੇੜੇ ਤੇੜੇ ਪਿੰਡਾਂ ਦੇ।
ਹਾਂਜੀ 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 ਹਾਂਜੀ, ਇਧਰੋਂ ਕੁੱਸੇ ਤੋਂ ਇਧਰੋਂ ਹੀ ਆਉਂਦੀ ਆ ਜੀ ਬੱਸ ਇਹ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ? ਰੋਜ਼ ਹਾਦਸੇ ਹੁੰਦੇ ਆ ਇਹ ਬੱਸਾਂ ਨੂੰ, ਪਰ ਡਰਾਈਵਰ ਰੱਖੇ ਆ ਜਿਹੜੇ ਸ਼ਰਾਬੀ ਕਬਾਬੀ ਰੱਖੇ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਤੁਸੀਂ?
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ, ਤੇ ਜਿਹੜੇ ਡਰਾਈਵਰ ਰੱਖਦੇ ਆ ਸਕੂਲਾਂ ਵਾਲੇ ਵੀ ਉਹਨਾਂ ਦੇ ਲਾਇਸੈਂਸ ਹੈਗੇ ਆ ਪੂਰੇ, ਵਧੀਆ ਕਾਮਯਾਬ ਆ ਡਰਾਈਵਰ। ਇਹੋ ਜਿਹੇ ਬੱਚੇ, ਇਹੋ ਜਿਹੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹਾ ਇਹ ਡਰਾਈਵਰ ਆ ਜੀ, ਬਹੁਤ ਡਰਿੰਕ ਕਰੀ ਵੀ ਆ ਇਹਦੀ।
ਹਾਂਜੀ ਸਰ, ਤੁਸੀਂ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ, ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ, ਕੀ ਕਾਰਨ ਬਣਿਆ ਉਹਦਾ ਪਲਟਣ ਦਾ ਜੀ?
ਸਰ, ਡਰਾਈਵਰ ਨੂੰ ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ, ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ।
ਕਿੰਨੇ ਬੱਚੇ ਸੀਗੇ ਸਰ ਬੱਚੇ ਦੇ ਟੋਟਲ?
ਕਰੀਬ ਚਾਲੀ ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਛ ਠੀਕ ਆ, ਕੁਛ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ।
ਜਾਣਾ ਹੈ।
ਤੁਹਾਡੇ ਵੱਲੋਂ ਕਿਹਦੇ ਖਿਲਾਫ ਕਾਰਵਾਈ? ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ, ਇਹ ਸਿੰਗਲ ਟਾਇਰੀ ਆ, ਜਿਹੜੀਆਂ ਸਕੂ- ਬੱਸ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ, ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ। ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ ਪੈਂਹਠ ਤੋਂ ਪਲੱਸ ਆ, ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ ਛਪੰਜਾ ਸਾਲ ਤੋਂ ਉੱਪਰ ਹੋ ਜਾਂਦਾ ਉਹ ਬ- ਰੋਡ ਦੇ ਉੱਪਰ ਚੱਲ ਨਹੀਂ ਸਕਦਾ, ਕੀ ਕਹਿਣਾ ਕਹੋ- ਕਹੋਗੇ?
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਐਕਸ਼ਨ ਆਇਆ ਸਾਰਿਆਂ ਦੇ ਲਵਾਂਗੇ, ਤਫਤੀਸ਼ ਕਰਦੇ ਹਾਂ।
ਮੁੱਢਲੀ ਤਫਤੀਸ਼ ਕੀ ਕਰ ਰਹੇ ਹੋ?
ਹਾਂ, ਮੁੱਢਲੀ ਤਫਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣੇ ਆ, ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਇਆ, ਕਿਵੇਂ ਹਾਦਸਾ ਹੋਇਆ।
ਲੱਗ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ?
ਨਹੀਂ, ਅਜੇ ਤਾਂ ਕੋਈ ਘਬਰਾਇਆ ਵੀ ਹੋ ਸਕਦਾ, ਮ- ਡਾਕਟਰ ਸਾਹਿਬ ਦੱਸਣਗੇ।
ਪੰਜਾਬ ਦੇ ਵਿੱਚ ਤੜਕਸਾਰ ਵੱਡਾ ਹਾਦਸਾ ਵਾਪਰ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸਕੂਲੀ ਬੱਚਿਆਂ ਦੇ ਨਾਲ ਭਰੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਦਰਅਸਲ ਸਕੂਲੀ ਬੱਚਿਆਂ ਦੇ ਵਿੱਚ ਉਸ ਸਮੇਂ ਤਰਥੱਲੀ ਮਚ ਗਈ ਜਦੋਂ ਬੱਸ ਆਪਣਾ ਸੰਤੁਲਨ ਗੁਆ ਬੈਠੀ ਅਤੇ ਖੇਤਾਂ ਦੇ ਵਿੱਚ ਜਾ ਪਲਟੀ। ਇਸ ਦੌਰਾਨ ਖੁਸ਼ਕਿਸਮਤੀ ਦੇ ਨਾਲ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ। ਹਾਦਸੇ ਸਮੇਂ ਸਕੂਲ ਬੱਸ ਦੇ ਵਿੱਚ ਲਗਭਗ ਚਾਲੀ ਬੱਚੇ ਸਵਾਰ ਸਨ। ਇਹ ਬੱਸ ਸਰਕਾਰੀ ਐਮੀਨੈਂਸ ਸਕੂਲ ਦੀ ਦੱਸੀ ਜਾ ਰਹੀ ਹੈ। ਸੂਤਰਾਂ ਦੇ ਅਨੁਸਾਰ ਸਕੂਲ ਬੱਸ ਦਾ ਡਰਾਈਵਰ ਸ਼ਰਾਬੀ ਸੀ। ਇਸ ਦੌਰਾਨ ਅਚਾਨਕ ਬੱਸ ਆਪਣਾ ਸੰਤੁਲਨ ਗੁਆ ਬੈਠੀ ਅਤੇ ਖੇਤਾਂ ਦੇ ਵਿੱਚ ਜਾ ਪਲਟੀ। ਹਾਦਸੇ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਅਤੇ ਬੱਚਿਆਂ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਤੁਰੰਤ ਮੌਕੇ ਤੇ ਪਹੁੰਚੇ ਅਤੇ ਬੱਸ ਦੀਆਂ ਖਿੜਕੀਆਂ ਤੋੜ ਕੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਸਥਾਨਕ ਪੁਲਿਸ ਵੀ ਤੁਰੰਤ ਮੌਕੇ ਤੇ ਪਹੁੰਚ ਚੁੱਕੀ ਹੈ ਅਤੇ ਬੱਚਿਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕੁਝ ਬੱਚੇ ਜ਼ਖਮੀ ਹੋ ਗਏ ਨੇ। ਇਸ ਘਟਨਾ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਬੱਸ ਦੇ ਡਰਾਈਵਰ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਕਿਵੇਂ ਇਹ ਐਕਸੀਡੈਂਟ ਵਾਪਰਿਆ? ਤੁਸੀਂ ਪ੍ਰਤੱਖ ਸੀਗੇ, ਦੇਖਿਆ ਕਿਵੇਂ ਮਗਰ ਆ ਰਹੇ ਸੀ, ਕੀ ਕਿਵੇਂ ਵਾਪਰਿਆ ਇਹ?
ਬੱਸ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਾ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਨਹੀਂ, ਸੀਰੀਅਸ ਹੈ ਨਹੀਂ ਕਿ ਹੁਣ ਢੂਈ ਢਾਈ ਵਿੱਚ ਕੱਚ ਬਹੁਤ ਖੁੱਬੇ ਹੋਏ ਬੱਚਿਆਂ ਦੇ।
ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ ਛੱਬੀ ਸਤਾਈ ਬੱਚੇ ਸੀਗੇ ਜੀ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮਐਨਐਸ ਨਿਹਾਲ ਸਿੰਘ ਵਾਲੇ, ਮਧੇ ਰੋਡ ਤੇ ਆ ਦੱਸਦੇ, ਜਿਵੇਂ ਜਿਵੇਂ ਪਤਾ ਲੱਗਦਾ ਹੈਗਾ।
ਨਹੀਂ, ਬੱਚੇ ਆਪਣੇ ਪਿੰਡਾਂ ਤੋਂ ਹੀ ਲੈ ਕੇ ਆ ਰਹੇ ਸੀ ਇਹ?
ਹਾਂਜੀ ਹਾਂਜੀ, ਰਾਮੇ ਦੇ ਵੀ ਬੱਚੇ ਸੀਗੇ, ਸਾਡੇ ਪਿੰਡ ਦੇ ਵੀ ਸੀਗੇ ਜੀ।
ਅੱਛਾ, ਤੁਹਾਡਾ ਕਿਹੜਾ ਪਿੰਡ ਆ?
ਰਾਮਾ ਪਿੰਡ ਆ ਜੀ ਸਾਡਾ।
ਅੱਛਾ, ਇਹ ਆਪਣੇ ਪਿੰਡਾਂ ਦੇ ਬੱਚੇ ਇੱਧਰ ਨੇੜੇ ਤੇੜੇ ਪਿੰਡਾਂ ਦੇ?
ਹਾਂਜੀ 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 ਹਾਂਜੀ, ਇਧਰੋਂ ਕੁੱਸੇ ਤੋਂ ਇਧਰੋਂ ਹੀ ਆਉਂਦੀ ਆ ਜੀ ਬੱਸ ਇਹ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ? ਰੋਜ਼ ਹਾਦਸੇ ਹੁੰਦੇ ਆ ਇਹ ਬੱਸਾਂ ਨੂੰ, ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕਬਾਬੀ ਰੱਖੇ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਤੁਸੀਂ?
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ, ਤੇ ਜਿਹੜੇ ਡਰਾਈਵਰ ਰੱਖਦੇ ਆ ਸਕੂਲਾਂ ਵਾਲੇ ਵੀ ਉਹਨਾਂ ਦੇ ਲਾਇਸੈਂਸ ਹੈਗੇ ਆ ਪੂਰੇ, ਵਧੀਆ ਕਾਮਯਾਬ ਆ ਡਰਾਈਵਰ। ਇਹੋ ਜਿਹੇ ਬੱਚੇ, ਇਹੋ ਜਿਹੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹਾ ਇਹ ਡਰਾਈਵਰ ਆ ਜੀ। ਬਹੁਤ ਡਰਿੰਕ ਕਰੀ ਵੀ ਇਹਦੀ।
ਹਾਂਜੀ ਸਰ, ਤੁਸੀਂ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ, ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ, ਕੀ ਕਾਰਨ ਬਣਿਆ ਉਹਦਾ ਪਲਟਣ ਦਾ ਜੀ?
ਇਹ ਡਰਾਈਵਰ ਨੂੰ ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ। ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ।
ਕਿੰਨੇ ਬੱਚੇ ਸੀਗੇ ਸਰ ਬੱਚੇ ਦੇ ਟੋਟਲ?
ਕਰੀਬ ਚਾਲੀ ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਝ ਠੀਕ ਆ, ਕੁਝ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ ਕੀ ਜਾਣਾ ਹੈ।
ਤੁਹਾਡੇ ਵੱਲੋਂ ਕਿਹਦੇ ਖਿਲਾਫ ਕਾਰਵਾਈ? ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ, ਜਿਹੜੀਆਂ ਸਕੂ- ਬੱਸ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ, ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ ਪੈਂਹਠ ਤੋਂ ਪਲੱਸ ਆ, ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ ਅਠਵੰਜਾ ਸਾਲ ਤੋਂ ਉੱਪਰ ਹੋ ਜਾਂਦਾ ਉਹ ਬ- ਰੋਡ ਦੇ ਉੱਪਰ ਚੱਲ ਨਹੀਂ ਸਕਦਾ, ਕੀ ਕਹਿਣਾ ਕਹੋਗੇ?
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਐਕਸ਼ਨ ਆਇਆ ਸਾਰਿਆਂ ਦੇ ਲਵਾਂਗੇ, ਤਫਤੀਸ਼ ਕਰਦੇ ਹਾਂ।
ਮੁੱਢਲੀ ਤਫਤੀਸ਼ ਕੀ ਕਰ ਰਹੇ ਹੋ?
ਹਾਂ, ਮੁੱਢਲੀ ਤਫਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣੇ ਆ, ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਈ, ਕਿਵੇਂ ਹਾਦਸਾ ਹੋਇਆ।
ਲੱਗ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ?
ਨਹੀਂ, ਅਜੇ ਤਾਂ ਕੋਈ ਘਬਰਾਇਆ ਵੀ ਹੋ ਸਕਦਾ, ਮ- ਡਾਕਟਰ ਸਾਹਿਬ ਦੱਸਣਗੇ।
ਪੰਜਾਬ ਦੇ ਵਿੱਚ ਤੜਕਸਾਰ ਵੱਡਾ ਹਾਦਸਾ ਵਾਪਰ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸਕੂਲੀ ਬੱਚਿਆਂ ਦੇ ਨਾਲ ਭਰੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਦਰਅਸਲ ਸਕੂਲੀ ਬੱਚਿਆਂ ਦੇ ਵਿੱਚ ਉਸ ਸਮੇਂ ਤਰਥੱਲੀ ਮਚ ਗਈ ਜਦੋਂ ਬੱਸ ਆਪਣਾ ਸੰਤੁਲਨ ਗੁਆ ਬੈਠੀ ਅਤੇ ਖੇਤਾਂ ਦੇ ਵਿੱਚ ਜਾ ਪਲਟੀ। ਇਸ ਦੌਰਾਨ ਖੁਸ਼ਕਿਸਮਤੀ ਦੇ ਨਾਲ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ। ਹਾਦਸੇ ਸਮੇਂ ਸਕੂਲ ਬੱਸ ਦੇ ਵਿੱਚ ਲਗਭਗ ਚਾਲੀ ਬੱਚੇ ਸਵਾਰ ਸਨ। ਇਹ ਬੱਸ ਸਰਕਾਰੀ ਐਮੀਨੈਂਸ ਸਕੂਲ ਦੀ ਦੱਸੀ ਜਾ ਰਹੀ ਹੈ। ਸੂਤਰਾਂ ਦੇ ਅਨੁਸਾਰ ਸਕੂਲ ਬੱਸ ਦਾ ਡਰਾਈਵਰ ਸ਼ਰਾਬੀ ਸੀ। ਇਸ ਦੌਰਾਨ ਅਚਾਨਕ ਬੱਸ ਆਪਣਾ ਸੰਤੁਲਨ ਗੁਆ ਬੈਠੀ ਅਤੇ ਖੇਤਾਂ ਦੇ ਵਿੱਚ ਜਾ ਪਲਟੀ। ਹਾਦਸੇ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਅਤੇ ਬੱਚਿਆਂ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਤੁਰੰਤ ਮੌਕੇ ਤੇ ਪਹੁੰਚੇ ਅਤੇ ਬੱਸ ਦੀਆਂ ਖਿੜਕੀਆਂ ਤੋੜ ਕੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਸਥਾਨਕ ਪੁਲਿਸ ਵੀ ਤੁਰੰਤ ਮੌਕੇ ਤੇ ਪਹੁੰਚ ਚੁੱਕੀ ਹੈ ਅਤੇ ਬੱਚਿਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕੁਝ ਬੱਚੇ ਜ਼ਖਮੀ ਹੋ ਗਏ ਨੇ। ਇਸ ਘਟਨਾ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਬੱਸ ਦੇ ਡਰਾਈਵਰ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਕਿਵੇਂ ਇਹ ਐਕਸੀਡੈਂਟ ਵਾਪਰਿਆ? ਤੁਸੀਂ ਪ੍ਰਤੱਖ ਸੀਗੇ, ਦੇਖਿਆ ਕਿਵੇਂ ਮਗਰ ਆ ਰਹੇ ਸੀ, ਕੀ ਕਿਵੇਂ ਵਾਪਰਿਆ ਇਹ?
ਬੱਸ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਾ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਨਹੀਂ, ਸੀਰੀਅਸ ਹੈ ਨਹੀਂ ਕਿ ਹੁਣ ਢੂਈ ਢਾਈ ਵਿੱਚ ਕੱਚ ਬਹੁਤ ਖੁੱਬੇ ਹੋਏ ਬੱਚਿਆਂ ਦੇ।
ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ ਛੱਬੀ ਸਤਾਈ ਬੱਚੇ ਸੀਗੇ ਜੀ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮਐਨਐਸ ਨਿਹਾਲ ਸਿੰਘ ਵਾਲੇ, ਮਧੇਰ ਰੋਡ ਤੇ ਆ ਦੱਸਦੇ।
ਜਿਵੇਂ ਜਿਵੇਂ ਪਤਾ ਲੱਗਦਾ ਹੈਗਾ।
ਨਹੀਂ, ਬੱਚੇ ਆਪਣੇ ਪਿੰਡਾਂ ਤੋਂ ਹੀ ਲੈ ਕੇ ਆ ਰਹੇ ਸੀ ਇਹ?
ਹਾਂਜੀ ਹਾਂਜੀ, ਰਾਮੇ ਦੇ ਵੀ ਬੱਚੇ ਸੀਗੇ, ਸਾਡੇ ਪਿੰਡ ਦੇ ਵੀ ਸੀਗੇ ਜੀ।
ਅੱਛਾ, ਤੁਹਾਡਾ ਕਿਹੜਾ ਪਿੰਡ ਆ?
ਰਾਮਾ ਪਿੰਡ ਆ ਜੀ ਸਾਡਾ।
ਅੱਛਾ, ਇਹ ਆਪਣੇ ਪਿੰਡਾਂ ਦੇ ਬੱਚੇ ਇੱਧਰ ਨੇੜੇ ਤੇੜੇ ਪਿੰਡਾਂ ਦੇ।
ਹਾਂਜੀ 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 ਹਾਂਜੀ, ਇਧਰੋਂ ਕੁੱਸੇ ਤੋਂ ਇਧਰੋਂ ਹੀ ਆਉਂਦੀ ਆ ਜੀ ਬੱਸ ਇਹ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ? ਰੋਜ਼ ਹਾਦਸੇ ਹੁੰਦੇ ਆ ਇਹ ਬੱਸਾਂ ਨੂੰ, ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕਬਾਬੀ ਰੱਖੇ ਆ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੁਸੀਂ?
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ, ਤੇ ਜਿਹੜੇ ਡਰਾਈਵਰ ਰੱਖਦੇ ਆ ਸਕੂਲਾਂ ਵਾਲੇ ਵੀ ਉਹਨਾਂ ਦੇ ਲਾਇਸੈਂਸ ਹੈਗੇ ਆ ਪੂਰੇ, ਵਧੀਆ ਕਾਮਯਾਬ ਆ ਡਰਾਈਵਰ। ਇਹੋ ਜਿਹੇ ਬੱਚੇ, ਇਹੋ ਜਿਹੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹਾ ਇਹ ਡਰਾਈਵਰ ਆ ਜੀ, ਬਹੁਤ ਡਰਿੰਕ ਕਰੀ ਵੀ ਆ ਇਹਦੀ।
ਹਾਂਜੀ ਸਰ, ਤੁਸੀਂ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ, ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ, ਕੀ ਕਾਰਨ ਬਣਿਆ ਉਹਦਾ ਪਲਟਣ ਦਾ ਜੀ?
ਸਰ, ਡਰਾਈਵਰ ਨੂੰ ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ। ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ।
ਕਿੰਨੇ ਬੱਚੇ ਸੀਗੇ ਸਰ ਬੱਚੇ ਦੇ ਟੋਟਲ?
ਕਰੀਬ ਚਾਲੀ ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਛ ਠੀਕ ਆ, ਕੁਛ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ ਜਾਣਾ ਹੈ।
ਤੁਹਾਡੇ ਵੱਲੋਂ ਕਿਹਦੇ ਖਿਲਾਫ ਕਾਰਵਾਈ? ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ, ਜਿਹੜੀਆਂ ਸਕੂ- ਬੱਸ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ, ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ। ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ ਪੈਂਹਠ ਤੋਂ ਪਲੱਸ ਆ, ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ ਛਪੰਜਾ ਸਾਲ ਤੋਂ ਉੱਪਰ ਹੋ ਜਾਂਦਾ ਉਹ ਬ- ਰੋਡ ਦੇ ਉੱਪਰ ਚੱਲ ਨਹੀਂ ਸਕਦਾ, ਕੀ ਕਹਿਣਾ ਕਹੋਗੇ?
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਐਕਸ਼ਨ ਆਇਆ ਸਾਰਿਆਂ ਦੇ ਲਵਾਂਗੇ, ਤਫਤੀਸ਼ ਕਰਦੇ ਹਾਂ।
ਮੁੱਢਲੀ ਤਫਤੀਸ਼ ਕੀ ਕਰ ਰਹੇ ਹੋ?
ਹਾਂ, ਮੁੱਢਲੀ ਤਫਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣੇ ਆ, ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਇਆ, ਕਿਵੇਂ ਹਾਦਸਾ ਹੋਇਆ।
ਲੱਗ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ?
ਨਹੀਂ, ਅਜੇ ਤਾਂ ਕੋਈ ਘਬਰਾਇਆ ਵੀ ਹੋ ਸਕਦਾ, ਮ- ਡਾਕਟਰ ਸਾਹਿਬ ਦੱਸਣਗੇ।